ਆਮ ਆਦਮੀ ਪਾਰਟੀ ਦੀ ਵਿਧਾਇਕਾ ਅਨਮੋਲ ਗਗਨ ਮਾਨ ਨੇ ਆਖਰ ਅਸਤੀਫਾ ਦਿੱਤਾ ਕਿਉਂ ਹੈ? ਇਸ ਨੂੰ ਲੈ ਕੇ ਵਿਰੋਧੀ ਪਾਰਟੀਆਂ, ਖਾਸ ਕਰ congress ਪਾਰਟੀ ਦੇ ਲੀਡਰ ਲਗਾਤਾਰ ਸਵਾਲ ਪੁੱਛ ਰਹੇ ਨੇ। ਸੂਬੇ ਦੇ ਸਾਬਕਾ ਗ੍ਰਹਿ ਮੰਤਰੀ ਅਤੇ congress ਪਾਰਟੀ ਦੇ ਵੱਡੇ ਲੀਡਰ ਸੁਖਜਿੰਦਰ ਸਿੰਘ ਰੰਧਾਵਾ, ਜੋ ਮੌਜੂਦਾ ਐਮਪੀ ਨੇ ਗੁਰਦਾਸਪੁਰ ਹਲਕੇ ਤੋਂ, ਉਹਨਾਂ ਦੇ ਵੱਲੋਂ ਅਨਮੋਲ ਗਗਨ ਮਾਨ ਤੋਂ ਕਈ ਸਵਾਲ ਪੁੱਛੇ ਗਏ ਨੇ ਅਤੇ ਦੋ ਪੋਸਟਾਂ ਉਹਨਾਂ ਨੇ ਆਪਣੇ ਸੋਸ਼ਲ ਮੀਡੀਆ ਅਕਾਊਂਟ ਤੇ ਸਾਂਝੀਆਂ ਕੀਤੀਆਂ। ਪਹਿਲੇ ਦੇ ਵਿੱਚ ਅਨਮੋਲ ਗਗਨ ਮਾਨ ਨੂੰ ਉਹਨਾਂ ਨੇ ਪੁੱਛਿਆ ਕਿ punjab ਨੂੰ ਸੱਚ ਦੱਸੋ, ਆਮ ਆਦਮੀ ਪਾਰਟੀ ਤੁਸੀਂ ਕਿਉਂ ਛੱਡੀ ਹੈ? ਚਲੋ ਹੁਣ ਪਾਰਟੀ ਛੱਡ ਹੀ ਦਿੱਤੀ ਹੈ, ਪਰ ਸੱਚ ਵੀ ਦੱਸੋ ਛੱਡੀ ਕਿਉਂ? ਮੈਨੂੰ ਪਤਾ ਹੈ ਕਿ ਤੁਸੀਂ ਸੱਚੇ ਦਿਲ ਦੇ ਹੋ ਤੇ ਝੂਠੇ ਵਾਅਦਿਆਂ ਦੀ ਪੰਡ ਤੁਹਾਡੇ ਕੋਲੋਂ ਚੱਕੀ ਨਹੀਂ ਗਈ ਜਿੰਨਾ ਮੈਨੂੰ ਲੱਗਦਾ ਹੈ। ਵੈਸੇ ਵੀ ਆਮ ਆਦਮੀ ਪਾਰਟੀ punjab ਨੂੰ ਦੂਸਰੀ ਪਾਰਟੀ ਦੇ ਲੀਡਰ ਜ਼ਿਆਦਾ ਪਸੰਦ ਨੇ, ਸੇਵਾਦਾਰ ਘੱਟ। ਕੀ ਤੁਸੀਂ ਸਹਿਮਤ ਹੋ ਅਨਮੋਲ ਗਗਨ ਮਾਨ ਜੀ? ਇਹ ਗੱਲ ਸੁਖਜਿੰਦਰ ਸਿੰਘ ਰੰਧਾਵਾ ਦੇ ਵੱਲੋਂ ਆਖੀ ਗਈ ਹੈ। ਇੱਕ ਹੋਰ ਸਾਂਝੀ ਕੀਤੀ ਗਈ ਪੋਸਟ ਦੇ ਵਿੱਚ ਸੁਖਜਿੰਦਰ ਸਿੰਘ ਰੰਧਾਵਾ ਨੇ ਆਮ ਆਦਮੀ ਪਾਰਟੀ ਤੇ ਵੱਡੇ ਸਵਾਲ ਚੁੱਕੇ ਨੇ। ਉਹਨਾਂ ਨੇ ਲਿਖਿਆ ਕਿ ਸਾਢੇ ਤਿੰਨ ਸਾਲਾਂ ਦੌਰਾਨ ਪੰਜਾਬੀਆਂ ਨੂੰ ਇੱਕ ਗੱਲ ਤਾਂ ਪਤਾ ਲੱਗ ਗਈ ਹੈ ਕਿ ਇਸ ਆਮ ਆਦਮੀ ਪਾਰਟੀ ਨੇ ਲੋਕਤੰਤਰ ਦਾ ਮਜ਼ਾਕ ਬਣਾ ਕੇ ਰੱਖ ਦਿੱਤਾ ਹੈ। ਮੰਤਰੀਆਂ ਨੂੰ ਬਾਰ-ਬਾਰ ਬਦਲਣਾ, ਮੰਤਰੀਆਂ ਤੇ ਵਿਧਾਇਕਾਂ ਨੂੰ ਸ਼ਕਤੀਹੀਣ ਰੱਖ ਕੇ ਸਾਰੇ ਅਧਿਕਾਰ ਦਿੱਲੀ ਵਾਲਿਆਂ ਦੀਆਂ ਜੇਬਾਂ ਦੇ ਵਿੱਚ ਪਾਉਣਾ, ਵਿਰੋਧੀ ਧਿਰਾਂ ਨੂੰ ਖਤਮ ਕਰਨ ਦੀਆਂ ਕੋਸ਼ਿਸ਼ਾਂ ਤੇ ਹੁਣ ਵਿਧਾਇਕ ਦਾ ਅਸਤੀਫਾ, ਔਰ ਇਹ ਸਭ ਦਿੱਲੀ ਤੋਂ punjab ਸਰਕਾਰ ਨੂੰ ਕੰਟਰੋਲ ਕਰਨ ਵਾਲਿਆਂ ਦੇ ਇਸ਼ਾਰਿਆਂ ਤੇ ਕੀਤਾ ਜਾ ਰਿਹਾ ਹੈ, ਜਿਹੜੇ ਖੁਦ ਨੂੰ ਲੋਕਤੰਤਰ ਤੋਂ ਉੱਤੇ ਸਮਝ ਕੇ ਬੈਠੇ ਨੇ। ਤਾਂ ਇਹ ਗੱਲ ਸੁਖਜਿੰਦਰ ਸਿੰਘ ਰੰਧਾਵਾ, ਜੋ ਕਿ congress ਪਾਰਟੀ ਦੇ ਵੱਡੇ ਆਗੂ ਨੇ ਅਤੇ ਜੋ ਐਮਪੀ ਨੇ ਗੁਰਦਾਸਪੁਰ ਹਲਕੇ ਤੋਂ, ਉਹਨਾਂ ਵੱਲੋਂ ਆਖੀ ਗਈ ਹੈ। ਕੀ ਤੁਸੀਂ ਸੁਖਜਿੰਦਰ ਸਿੰਘ ਰੰਧਾਵਾ ਦੇ ਇਹਨਾਂ ਦਾਅਵਿਆਂ ਦੇ ਨਾਲ ਸਹਿਮਤ ਹੋ? ਕੀ ਇਹੀ ਕਾਰਨ ਨੇ ਅਨਮੋਲ ਗਗਨ ਮਾਨ ਦੇ ਅਸਤੀਫਾ ਦੇਣ ਦੇ ਕਿ ਦਿੱਲੀ ਤੋਂ ਸਾਰਾ ਕੁਝ ਕੰਟਰੋਲ ਕੀਤਾ ਜਾ ਰਿਹਾ ਹੈ ਅਤੇ ਅਨਮੋਲ ਗਗਨ ਮਾਨ ਜਾਂ ਬਾਕੀ ਦੇ ਲੀਡਰਾਂ ਨੂੰ ਕੋਈ ਵੀ ਪਾਵਰ ਨਹੀਂ ਦਿੱਤੀ ਜਾਂਦੀ ਵਰਤਣ ਦੇ ਲਈ? ਤਾਂ ਇਸ ਦੇ ਬਾਰੇ ਆਪਣੀ ਰਾਏ ਕਮੈਂਟ ਸੈਕਸ਼ਨ ਦੇ ਵਿੱਚ ਤੁਸੀਂ ਵੀ ਜ਼ਰੂਰ ਦਿਓ।